ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਖੀ ਗੁਰੂ ਨਾਨਕ ਦੇਵ ਜੀ ਦਾ ਮਦੀਨਾ ਜਾਣਾ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਆਪਣੇ ਚਰਨਾਂ ਨਾਲ ਮੱਕਾ ਘੁਮਾ ਕੇ ਫਿਰ ਮਦੀਨੇ ਗਏ। ਆਪਣੇ ਚਰਨਾਂ ਵਿੱਚ ਖੜਾਵਾਂ ਪਹਿਨ ਕੇ ਹਜ਼ਰਤ ਮੁਹੰਮਦ ਸਾਹਿਬ ਦੀ ਕਬਰ ਪਾਸ ਚਲੇ ਗਏ ਤੇ ਇਹ ਦੇਖ ਕੇ ਕਾਜੀ ਮੁਲਾਣਿਆਂ ਨੇ ਬਹੁਤ ਗੁੱਸਾ ਕੀਤਾ ਤੇ ਕਹਿਣ ਲੱਗੇ ਕਿ ਤੁਸੀਂ ਹਜ਼ਰਤ ਸਾਹਿਬ ਦੇ ਮੁਕਾਮ ਦੀ ਬੇਅਦਬੀ ਕੀਤੀ ਹੈ, ਇੱਥੇ ਖੜਾਵਾਂ ਪਹਿਨ ਕੇ ਆਏ ਹੋ। ਸਾਰਿਆਂ ਨੇ ਗੁਰੂ ਜੀ ਨੂੰ ਮਾਰਨ ਲਈ ਪੱਥਰ ਚੁੱਕ ਲਏ ਤਾਂ ਗੁਰੂ ਜੀ ਅਕਾਲ ਅਕਾਲ ਉੱਚੀ ਉੱਚੀ ਕਹਿਣ ਲੱਗੇ। ਇਹੀ ਬੋਲਾਂ ਸਤਿ ਸ਼੍ਰੀ ਅਕਾਲ ਤੇ ਗੁਰਬਰ ਅਕਾਲ ਕਰਕੇ ਹੁਣ ਬੋਲਿਆ ਜਾਂਦਾ ਹੈ। ਜਦ ਇਹ ਆਵਾਜ਼ ਉੱਠੀ ਤਾਂ ਪੱਥਰ ਹੱਥਾਂ ਵਿੱਚ ਚਪਟੇ ਰਹੇ। ਇੱਥੇ ਹੀ ਗੁਰੂ ਜੀ ਨੇ ਕਾਰੂ ਨਾਂ ਦੇ ਸੁਲਤਾਨ ਨੂੰ ਨਸੀਹਤਨਾਮਾ ਬਖਸ਼ਿਆ। ਗੁਰੂ ਜੀ ਨੇ ਕਿਹਾ ਕਿ ਬਾਦਸ਼ਾਹ ਦਾ ਖਜ਼ਾਨਾ ਪਰਜਾ ਹੈ, ਪਰਜਾ ਦਾ ਦੌਲਤਮੰਦ ਹੋਣਾ ਹੀ ਰਾਜ ਦੀ ਵਡਿਆਈ ਹੈ। ਪਰਜਾ ਬਾਗ ਹੈ, ਬਾਦਸ਼ਾਹ ਮਾਲੀ ਹੈ। ਜਿਸ ਦੀ ਪਰਜਾ ਸੁਖੀ ਤਾਂ ਬਾਦਸ਼ਾਹ ਖੁਸ਼ ਹੈ, ਉਸ ਨੂੰ ਕਦੇ ਵੀ ਦੁਸ਼ਮਣ ਦਾ ਭੈ ਨਹੀਂ ਹੁੰਦਾ। ਪਰਜਾ ਆਪਣੇ ਬਾਦਸ਼ਾਹ ਤੋਂ ਸਭ ਕੁਝ ਵਾਰ ਦਿੰਦੀ ਹੈ, ਜੇ ਉਹ ਉਹਨਾਂ ਦਾ ਧਿਆਨ ਰੱਖੇ। ਜੋ ਰਾਜੇ ਐਸ਼ ਵਿੱਚ ਪਏ ਰਹਿੰਦੇ ਹਨ, ਉਹਨਾਂ ਦਾ ਰਾਜ ਕਾਇਮ ਨਹੀਂ ਰਹਿ ਸਕਦਾ। ਇਸ ਜਗ੍ਹਾ ਉੱਪਰ ਹੀ ਗੁਰੂ ਨਾਨਕ ਦੇਵ ਜੀ ਨੇ ਇੱਕ ਸ਼ਬਦ ਉਚਾਰਿਆ ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਅੰਗ ਚੌਂਹਠ ਤੇ ਸੁਸ਼ੋਭਿਤ ਹੈ। ਸ੍ਰੀ ਰਾਗ ਮਹੱਲਾ ਪਹਿਲਾ ਘਰ ਦੂਜਾ। ਮੁਕਾਮ ਕਰ ਘਰ ਬੈਸਣਾ, ਨਿਤ ਚੱਲਣੇ ਕੀ ਤੋਖ, ਮੁਕਾਮ ਤਾਂ ਪਰ ਜਾਣੀਏ ਜਾਂ ਰਹੇ ਨਿਹਚਲ ਲੋਕ। ਇਹ ਸ਼ਬਦ ਉਚਾਰ ਕੇ ਗੁਰੂ ਜੀ ਨੇ ਉਹਨਾਂ ਨੂੰ ਸਮਝਾਇਆ ਕਿ ਇਸ ਜਗਤ ਵਿੱਚ ਕਿਸੇ ਦਾ ਕੋਈ ਮੁਕਾਮ ਨਹੀਂ, ਬਲਕਿ ਇਹ ਦੁਨੀਆ ਤਾਂ ਸੁਪਨੇ ਵਾਂਗ ਤੇ ਦਰਖਤ ਦੀ ਪਰਛਾਈ ਵਾਂਗੂ ਝੂਠੀ ਹੈ, ਭਾਵ ਬਿਨਸਨਹਾਰ ਹੈ। ਸ਼੍ਰੀ ਅਕਾਲ ਦੀ ਅਪਾਰ ਖੇਡ ਹੈ ਕਿ ਸੰਸਾਰ ਉਪਜਦਾ, ਨਿਪਜਦਾ ਤੇ ਅੰਤ ਨੂੰ ਸਮਾ ਜਾਂਦਾ ਹੈ। ਕੋਈ ਵੀ ਰਾਜਾ, ਰੰਕ ਜਾਂ ਅਵਤਾਰ ਆਦਿ ਸਥਿਰ ਨਹੀਂ ਰਹਿੰਦਾ ਤੇ ਕਾਲ ਸਭਨਾਂ ਦੇ ਸਿਰ ਉੱਪਰ ਆਪਣਾ ਚੱਕਰ ਲਾਉਂਦਾ ਹੈ। ਭਾਵ ਦੁਨੀਆ ਨਾਸ਼ਮਾਨ ਹੈ ਅਤੇ ਇੱਕ ਦਿਨ ਮਹਿਲ ਮਾੜੀਆਂ ਛੱਡ ਕੇ ਸਭ ਨੇ ਜਾਣਾ ਹੈ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਈ ਤਾਂ ਇਸ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।